ਤੇ ਨਹੀਂ ਹੋਇਆ। ਮੈਂ ਸਹਿਮਤ ਹਾਂ, ਮੈਨੂੰ ਤੁਹਾਡੀਆਂ ਚਿੰਤਾਵਾਂ ਦਾ ਅਹਿਸਾਸ ਹੈ। ਬਿਲਕੁਲ ਦਰੁਸਤ ਹੈ, ਅਸੀਂ ਮੁੱਦੇ ਜਿਹੜੇ ਨੇ, ਕਈ ਵਾਰੀ ਪ੍ਰਾਇਓਰਟੀਜ਼ ਬਦਲ ਜਾਂਦੀ ਹੈ। MSP ਦਾ, ਪਾਣੀ ਦਾ ਮੁੱਦਾ, ਕੋਆਪਰੇਟਿਵ ਦਾ, ਇਹ ਅਸੀਂ ਆਲਰੇਡੀ ਨੋਟਿਸ ਦਿੱਤਾ ਹੋਇਆ ਗਵਰਨਮੈਂਟ ਨੂੰ। ਪਰ ਆਹ ਜਿਹੜਾ ਸੀ ਲੈਂਡ ਪੂਲਿੰਗ ਦਾ ਨਹੀਂ ਸੀ ਉਸ ਵੇਲੇ ਪਤਾ, ਇਹ ਅਚਾਨਕ ਸਿਰ ਚੜ੍ਹ ਗਿਆ। ਹਾਲੇ ਇਹ ਨਹੀਂ ਪਤਾ ਵੀ FTA ਜਿਹੜਾ ਹੋਣਾ ਹੈ, ਉਹਦੇ ਵਿੱਚ ਖੇਤੀ ਸੈਕਟਰ ਵਾਸਤੇ ਖੋਲ੍ਹਦੇ ਆ ਮਾਰਕੀਟ ਕਿ ਨਹੀਂ। ਜੇ ਉਹ ਆ ਗਿਆ ਤਾਂ ਉਹਦੀ ਵੀ ਜ਼ਬਰਦਸਤ ਲੜਾਈ ਲੜਨੀ ਪਏਗੀ। ਮੁੱਦੇ ਕਈ ਵਾਰੀ ਪ੍ਰਾਇਓਰਟੀ ਬਦਲ ਜਾਂਦੀ ਹੈ, ਜਿਸ ਤਰ੍ਹਾਂ ਦਾ ਮੁੱਦਾ ਉਹਦੇ ਮੁਤਾਬਕ। ਜਿੱਥੋਂ ਤੱਕ ਮੈਂ ਥੋੜ੍ਹਾ ਜਿਹਾ ਕਹਿ ਸਕਦਾ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਖੁਸ਼ਖਬਰੀ ਮਿਲ ਜਾਏਗੀ। ਸਾਡੀ ਗੱਲਬਾਤ ਚੱਲ ਰਹੀ ਹੈ, ਸਾਰੇ ਫਿਰ ਇਕੱਠੇ ਹੋ ਜਾਣਗੇ। ਸੰਗਰੂਰ ਦੀ ਮੈਨੂੰ, ਮੈਂ ਗਲਤ ਕਹਿ ਗਿਆ ਸੀ, ਮੈਂ ਲਿਸਟ 'ਚੋਂ ਪੜ੍ਹਿਆ ਹੈ, 56 ਪਿੰਡ ਦੀ 568 ਏਕੜ ਜ਼ਮੀਨ ਆਈ ਹੈ। ਇਹ ਲਿਸਟ ਤੁਹਾਡੀ ਚਿੱਟ ਆਉਣ ਦੇ ਬਾਅਦ ਮੈਂ ਲਿਸਟ ਚੈੱਕ ਕੀਤੀ, 568 ਏਕੜ ਸੰਗਰੂਰ ਦੀ ਜ਼ਮੀਨ ਆਈ ਹੈ। ਜਥੇਬੰਦੀਆਂ ਦਾ ਭਵਿੱਖ ਦਾ ਕੀ ਪਲਾਨ ਹੈ, ਉਹਦਾ ਹਰ ਰੋਜ਼ ਜਦੋਂ ਮੀਟਿੰਗਾਂ ਹੁੰਦੀਆਂ, ਉਦੋਂ ਡਿਸਾਈਡ ਹੁੰਦਾ ਕਿ ਅਗਲਾ ਕਦਮ ਕੀ ਹੋਏਗਾ। ਫਿਲਹਾਲ ਇਹਦੀ ਲੜਾਈ ਲੜ ਰਹੇ ਹਾਂ। ਪਾਣੀ ਦੇ ਉੱਤੇ ਅਸੀਂ ਬਹੁਤ ਕੰਮ ਕੀਤਾ ਹੈ। ਪਾਣੀ ਦੇ ਮਸਲੇ ਤੇ ਪੰਜਾਬ ਨਾਲ ਹਮੇਸ਼ਾ ਧੱਕਾ ਹੋਇਆ। ਸਾਡੀ ਲੀਡਰਸ਼ਿਪ, ਜਿਹੜੀ ਪੋਲੀਟੀਕਲ ਲੀਡਰਸ਼ਿਪ ਸੀ, ਜਿਹੜਾ ਵੀ ਕੁਰਸੀ ਤੇ ਬੈਠਾ ਹੁੰਦਾ ਸੀ, ਉਹਨੇ ਆਪਣੀ ਕੁਰਸੀ ਬਚਾਉਣ ਵਾਸਤੇ ਪੰਜਾਬ ਦੇ ਹਿੱਤ ਕੁਰਬਾਨ ਕੀਤੇ, ਇਹ ਔਨ ਰਿਕਾਰਡ ਹੈ। ਔਰ ਮੈਂ ਇੱਕ ਚਿੱਠੀ ਲਿਖੀ ਸੀ ਚੀਫ ਜਸਟਿਸ ਆਫ ਇੰਡੀਆ ਨੂੰ 2023 ਚ। ਵਕੀਲ ਸਾਹਿਬ ਦੇ ਸਵਾਲ ਦਾ ਜਵਾਬ ਉਹਦੇ ਪਿੱਛੇ ਆ ਜਾਏਗਾ। ਮੈਂ ਜਦੋਂ ਬਹੁਤ SYL, SYL supreme court ਦੇ ਜੱਜ ਕਰ ਰਹੇ ਸੀ, ਮੈਨੂੰ ਲੱਗਿਆ ਵੀ ਇਹ ਹੁਣ SYL ਕੱਢ ਕੇ ਰਹਿਣਗੇ। ਮੈਂ ਚਿੱਠੀ ਲਿਖੀ ਸੀ ਚੀਫ ਜਸਟਿਸ ਨੂੰ, ਚਾਰ ਸਫ਼ੇ। ਉਹਦੇ 'ਚ ਮੈਂ ਕਿਹਾ ਸੀ ਵੀ ਜੱਜ ਸਾਹਿਬ, ਤੁਹਾਡੇ ਜੱਜ ਬਹੁਤ ਕਹਿੰਦੇ ਨੇ SYL, SYL। ਮੇਰੀ ਬੇਨਤੀ ਹੈ, ਪਹਿਲਾਂ ਸਮਝ ਲਓ ਇਸ SYL ਦਾ ਜਿਹੜਾ ਸੰਬੰਧ ਹੈ, ਉਹ ਕਿਹਨਾਂ ਲੋਕਾਂ ਨਾਲ ਹੈ। ਪੰਜਾਬ ਦੇ ਲੋਕ ਜਿਹੜੇ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੇ ਆਏ ਹੈ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਅਫਗਾਨਿਸਤਾਨ ਵੱਲੋਂ ਦਿੱਲੀ ਤੇ ਧਾੜਵੀ ਆਉਂਦੇ ਸੀ, ਸਾਡੇ ਬਜ਼ੁਰਗ ਉਦੋਂ ਵੀ ਰਾਤਾਂ ਨੂੰ ਉਹਨਾਂ ਤੇ ਹਮਲਾ ਕਰਕੇ ਜਿਹੜਾ ਮਾਲ ਅਸਬਾਬ ਲੁੱਟ ਲੈਂਦੇ ਸੀ, ਉਹ ਵਾਪਸ ਲੈ ਜਾਂਦੇ ਸੀ ਤੇ ਨਾਲ ਜਿਹੜੀਆਂ ਧੀਆਂ ਭੈਣਾਂ ਬੰਦੀ ਬਣਾਈ ਹੁੰਦੀ ਸੀ, ਉਹਨਾਂ ਨੂੰ ਘਰੋਂ ਘਰੀ ਛੱਡ ਆਉਂਦੇ ਸੀ। ਦੇਸ਼ ਦੀ ਆਜ਼ਾਦੀ ਦੀ ਲੜਾਈ ਹੋਈ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ, ਉਹਦੀ ਬਰੀਕੀ 'ਚ ਮੈਂ ਨਹੀਂ ਜਾਣਾ। ਉਹਦੇ ਬਾਅਦ ਹਾਲੇ ਆ ਕੇ ਸੈਟਲ ਨਹੀਂ ਸੀ ਹੋਏ, ਚੀਨ ਦੀ ਜੰਗ ਲੱਗ ਗਈ। ਚੀਨ ਦੀ ਜੰਗ ਵਿੱਚ ਹਿੱਕ ਡਾਹ ਕੇ ਲੜੇ। ਫੌਜ ਵਿੱਚ ਪੰਜਾਬੀਆਂ ਦਾ ਕੋਈ ਸਾਨੀ ਨਹੀਂ ਲੜਨ ਲਈ, ਔਰ ਫਿਰ ਜਿੰਨੀਆਂ ਜੰਗਾਂ ਹੋਈਆਂ, ਉਹਦੇ 'ਚ ਅਸੀਂ ਮੋਹਰੀ ਹੋ ਕੇ ਲੜੇ। ਦੇਸ਼ ਵਿੱਚ ਅੰਨ ਸੰਕਟ ਆਇਆ। ਮੇਰੀ ਉਮਰ ਦੇ ਸੱਜਣਾਂ ਨੂੰ ਪਤਾ ਹੋਣਾ, ਉਦੋਂ ਪੰਜਾਬ ਰੋਡ ਦੀਆਂ ਬੱਸਾਂ ਵਿੱਚ ਇੱਕ ਪਲੇਟ ਲੱਗੀ ਹੁੰਦੀ ਸੀ, ਜਿਹਦੇ ਤੇ ਲਿਖਿਆ ਹੋਇਆ ਸੀ, "ਪ੍ਰੋਡਿਊਸ ਔਰ ਪੈਰਿਸ਼।" ਅਸੀਂ ਉਹ ਜਿਹੜਾ ਚੈਲੰਜ ਸੀ ਕਬੂਲ ਕਰ ਲਿਆ। ਅਸੀਂ 3 ਸਾਲਾਂ ਵਿੱਚ ਦੇਸ਼ ਨੂੰ ਫੂਡ ਡੈਫਿਸਿਟ ਤੋਂ ਫੂਡ ਸਰਪਲਸ ਬਣਾ ਦਿੱਤਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜੱਜ ਸਾਹਿਬ, ਇਹਨਾਂ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇਹ ਜ਼ੁਲਮ ਬਰਦਾਸ਼ਤ ਨਹੀਂ ਕਰਦੇ, ਇਹਨਾਂ ਨਾਲ ਜ਼ੁਲਮ ਬਹੁਤ ਹੋਇਆ, ਇਹਨਾਂ ਦੇ ਅੰਦਰ ਗੁੱਸਾ ਹੈ। ਅਖੀਰ 'ਚ ਮੈਂ ਉਹਨਾਂ ਨੂੰ ਕੁਝ ਲਿਖਿਆ ਸੀ ਵੀ ਮੈਨੂੰ ਦੱਸ ਸਕਦੇ ਹੋ, ਸੁਪਰੀਮ ਕੋਰਟ ਦਾ ਕੋਈ ਇੱਕ ਫੈਸਲਾ ਕਿਸੇ ਉਸ ਰਾਜ ਨੂੰ ਜਿਹੜਾ ਨਾਨ ਰਾਈਪੇਰੀਅਨ ਹੋਵੇ, ਉਹਨੂੰ ਰਾਈਪੇਰੀਅਨ ਸਟੇਟ ਤੋਂ ਹੋ ਕੇ ਪਾਣੀ ਦਿੱਤਾ ਹੋਵੇ, ਕੋਈ ਇੱਕ ਫੈਸਲਾ? ਫਿਰ ਮੈਂ ਇੱਕ ਕੋਟ ਵੀ ਕੀਤਾ ਸੀ ਕਿ ਥੋੜ੍ਹੀ ਦੇਰ ਪਹਿਲਾਂ ਨਰਮਦਾ ਦੇ ਵਿੱਚੋਂ ਰਾਜਸਥਾਨ ਨੇ ਪਾਣੀ ਮੰਗਿਆ ਸੀ। ਸੁਪਰੀਮ ਕੋਰਟ ਨੇ ਕਿਹਾ, "You are not a riparian state, ਤੁਹਾਨੂੰ ਨਹੀਂ ਦੇ ਸਕਦੇ। ਤੁਸੀਂ ਲੈਣਾ ਕਿਸੇ ਰਾਈਪੇਰੀਅਨ ਸਟੇਟ ਤੋਂ, ਮੁੱਲ ਲੈ ਲਓ।" ਉਹਨੇ ਗੁਜਰਾਤ ਤੋਂ ਮੁੱਲ ਲਿਆ। ਹੁਣ ਪਾਣੀਆਂ ਦੀ ਦਾਸਤਾਨ ਬਹੁਤ ਬੜੀ ਹੈ। ਜਦੋਂ ਅੰਗਰੇਜ਼ ਦੇ ਵੇਲੇ ਮਹਾਰਾਜਾ ਬੀਕਾਨੇਰ ਨੇ ਪਾਣੀ ਮੰਗਿਆ ਪੰਜਾਬ ਦੇ ਦਰਿਆਵਾਂ ਦਾ, ਉਹਨੇ ਇਨਕਾਰ ਕੀਤਾ ਇਹ ਕਹਿ ਕੇ ਤੂੰ ਰਾਈਪੇਰੀਅਨ ਨਹੀਂ। ਜਦੋਂ ਵਰਲਡ ਵਾਰ ਵੇਲੇ ਅਮਰੀਕਾ ਦੀ, ਸੌਰੀ, ਜਦੋਂ ਵਰਲਡ ਵਾਰ ਵੇਲੇ ਅੰਗਰੇਜ਼ਾਂ ਦੀ ਮਦਦ ਕੀਤੀ, ਬੀਕਾਨੇਰ ਨੇ ਵੀ, ਰਾਜੇ ਨੇ ਵੀ ਆਪਣੀਆਂ ਫੌਜਾਂ ਭੇਜੀਆਂ। ਉਹਦੇ ਬਾਅਦ ਉਹਨੂੰ ਓਬਲਾਈਜ ਕਰਨਾ ਚਾਹੁੰਦਾ ਸੀ। ਉਹ ਕਹਿੰਦਾ, ਠੀਕ ਹੈ, ਤੈਨੂੰ ਇਹਦੀ ਕੀਮਤ ਦੇਣੀ ਪਊ, ਨਹਿਰ ਕੱਢਣੀ ਆਪਣੀ ਕੋਸਟ ਕਰ ਲੈ। ਜਿਹੜੀ ਗੰਗ ਨਹਿਰ ਨਿਕਲੀ ਇੱਥੋਂ, ਉਹਨੇ ਜ਼ਮੀਨ ਮੁੱਲ ਖਰੀਦੀ, ਅੱਜ ਵੀ ਕਾਗਜ਼ਾਂ ਵਿੱਚ ਉਹਦੀ ਮਾਲਕੀ ਹੈ। ਤੇ ਉਹ ਉੱਥੇ ਦੀ ਨਹਿਰ ਕੱਢ ਕੇ ਸਾਰਾ ਖਰਚਾ ਕਰਕੇ ਪਾਣੀ ਲੈ ਕੇ ਗਏ। ਉਹਦਾ ਪਾਣੀ ਦੀ ਕੀਮਤ ਸਾਨੂੰ ਉਹ 1995 ਤੱਕ ਦਿੰਦਾ ਰਿਹਾ। ਉਹਦੇ ਬਾਅਦ ਬੰਦ ਹੋ ਗਏ, ਕਿਸੇ ਸਰਕਾਰ ਨੇ ਉਹਨੂੰ ਬਿੱਲ ਨਹੀਂ ਭੇਜਿਆ। ਅਸੈਂਬਲੀ 'ਚ ਦੋ ਵਾਰ ਮਤਾ ਵੀ ਪਾਸ ਹੋ ਗਿਆ ਵੀ ਬਿੱਲ ਬਣਾ ਕੇ ਭੇਜੋ, ਕਿਸੇ ਨੇ ਨਹੀਂ ਭੇਜਿਆ। ਤੇ ਹੁਣ ਉਹ ਆਪਣਾ ਅਧਿਕਾਰ ਸਮਝ ਕੇ ਮੰਗਦੇ ਨੇ। ਫਿਰ ਜਦੋਂ ਹਿੰਦੁਸਤਾਨ ਦੇ ਜਿੰਨੀਆਂ ਸਟੇਟਾਂ ਰੀਆਰਗੇਨਾਈਜ਼ ਹੋਈਆਂ ਨੇ, ਉਹਨਾਂ ਦੇ ਰੀਆਰਗੇਨਾਈਜੇਸ਼ਨ ਐਕਟ ਪੜ੍ਹ ਲਓ, ਕਿਤੇ ਵੀ ਸੂਬੇ ਦੇ ਅਧਿਕਾਰਾਂ 'ਚ ਦਖਲ ਦੇਣ ਵਾਸਤੇ ਕੇਂਦਰ ਨੇ ਅਧਿਕਾਰ ਆਪਣੇ ਹੱਥ 'ਚ ਨਹੀਂ ਲਏ ਕਿਸੇ ਐਕਟ ਦੇ ਤਹਿਤ। ਸਿਰਫ ਪੰਜਾਬ ਦੀ ਵਾਰੀ ਧਾਰਾ 78, 79, 80 ਪਾਈ ਗਈ, ਜਿਹਦੇ ਤਹਿਤ BBMB ਵੀ ਬਣ ਗਿਆ, ਜਿਹਦੇ ਤਹਿਤ ਉਹ ਸਾਡੇ ਪਾਣੀਆਂ ਦੇ ਮਸਲੇ 'ਚ ਦਖਲ ਦੇਣ ਲੱਗ ਪਏ।
ਅਸੀਂ ਪੰਜਾਬ ਨੇ ਜਦੋਂ ਉਹਨੂੰ ਚੈਲੰਜ ਕੀਤਾ ਸੁਪਰੀਮ ਕੋਰਟ ਵਿੱਚ, ਬਦਕਿਸਮਤੀ ਇਹ ਹੋਈ ਕਿ ਇੰਦਰਾ ਦਾ ਰਾਜ ਸੀ ਤੇ ਦਰਬਾਰਾ ਸਿੰਘ ਮੁੱਖ ਮੰਤਰੀ ਸੀ। ਉਹਨੇ ਇੱਕ ਘੁਰਕੀ ਦਿੱਤੀ ਵੀ ਜਾਂ ਤਾਂ ਚੀਫ ਮਿਨਿਸਟਰ ਦੀ ਕੁਰਸੀ ਰੱਖ ਲੈ ਜਾਂ ਜਿਹੜੀ ਪਟੀਸ਼ਨ ਹੈ ਸੁਪਰੀਮ ਕੋਰਟ 'ਚੋਂ ਰੱਖ ਲੈ। ਉਹ ਜਾ ਕੇ ਸੁਪਰੀਮ ਕੋਰਟ 'ਚੋਂ ਪਟੀਸ਼ਨ ਵਿਡਰਾ ਕਰ ਆਇਆ। ਅੱਜ ਤੱਕ ਅਸੀਂ ਉਹਦੀ ਸਜ਼ਾ ਭੁਗਤ ਰਹੇ ਹਾਂ। ਅੱਜ ਵੀ ਹਰਿਆਣਾ ਸਾਡੇ ਨਾਲੋਂ ਰਕਬੇ 'ਚ ਛੋਟਾ ਹੈ, ਪਰ ਆਪਣਾ 70% ਰਕਬਾ ਨਹਿਰੀ ਪਾਣੀ ਨਾਲ ਸਿੰਜਦਾ, ਸਾਡਾ 28। ਅਸੀਂ ਵੀ ਕੁਝ ਜ਼ਿਆਦਤੀਆਂ ਕੀਤੀਆਂ। ਜਦੋਂ ਹਰਾ ਇਨਕਲਾਬ ਆਇਆ, ਸਰਕਾਰ ਨੇ ARPC scheme 'ਚ ਟਿਊਬਵੈੱਲ ਕਨੈਕਸ਼ਨ ਦਿੱਤੇ। ਅਸੀਂ 14.5 ਲੱਖ ਟਿਊਬਵੈੱਲ ਕਰ ਦਿੱਤੇ ਧਰਤੀ 'ਚ। ਜਿਹੜੇ ਪਾਣੀ ਦੇ ਖਾਲੇ ਬਣੇ ਹੋਏ ਸੀ ਤੁਹਾਡੇ ਪੱਕੇ, ਮੈਨੂੰ ਯਾਦ ਹੈ ਪੱਕੇ ਖਾਲਿਆਂ ਦੇ ਪਾਣੀ ਦੀ ਲੜਾਈ ਅਸੀਂ ਲੜੀ ਸੀ। ਉਹ ਤੁਹਾਡਾ 300 ਕਰੋੜ ਬਰਨਾਲਾ ਸਰਕਾਰ ਵੇਲੇ ਅਸੀਂ ਮਾਫ ਕਰਵਾਇਆ ਸੀ। ਤੇ ਉਹ ਖਾਲੇ ਤੁਸੀਂ ਢਾਹ ਦਿੱਤੇ, ਕਿਉਂਕਿ ਤੁਹਾਨੂੰ ਬਟਨ ਦੱਬ ਕੇ ਪਾਣੀ ਨਿਕਲਣ ਲੱਗ ਗਿਆ, ਤੁਹਾਨੂੰ ਬਿਜਲੀ ਮੁਫਤ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਇਹ ਪੰਜਾਬ ਨਾਲ ਬਹੁਤ ਜ਼ਿਆਦਤੀ ਹੋਈ ਹੈ। ਖੁਸ਼ੀ ਇਹ ਹੋਈ ਕਿ ਮੇਰੀ ਉਹ ਚਿੱਠੀ ਔਨ ਰਿਕਾਰਡ ਆ ਗਈ। ਉਹਦੇ 20 ਦਿਨ ਬਾਅਦ ਸੁਣਵਾਈ ਸੀ। ਉਸ ਬੈਂਚ ਨੇ ਕਹਿ ਦਿੱਤਾ ਵੀ ਸਰਕਾਰਾਂ, ਭਾਰਤ ਸਰਕਾਰ ਦੋਨਾਂ ਸੂਬਿਆਂ ਦੇ ਸਰਕਾਰਾਂ ਦੇ ਮੁੱਖ ਮੰਤਰੀ ਨੂੰ ਬਿਠਾ ਕੇ ਫੈਸਲਾ ਕਰੇ। ਹੁਣ 2 ਸਾਲ ਦੀ ਇਹਨਾਂ ਦੀਆਂ ਮੀਟਿੰਗਾਂ ਚੱਲੀ ਜਾ ਰਹੀਆਂ, ਕੋਈ ਫੈਸਲਾ ਹੁੰਦਾ ਨਹੀਂ। ਪਾਣੀ ਦਾ ਮੁੱਦਾ ਸਾਡੇ ਧਿਆਨ 'ਚ ਹੈ, ਅਗਲੀ ਲੜਾਈ ਪਾਣੀ ਦੇ ਉੱਤੇ ਹੀ ਹੋਣੀ ਹੈ। ਪਰ ਕੀ ਕਰੀਏ, ਨਾ ਪਤਾ ਸੀ ਨਾ ਭਈ ਇੰਨਾ ਛੇਤੀ ਕਾਹਲੀ ਕਾਹਲੀ ਇਹ ਪਾਲਿਸੀ ਆ ਜਾਏਗੀ, ਫਿਰ ਇਹਦੇ ਤੇ ਲੜਨਾ ਪੈ ਗਿਆ। ਹੁਣ ਜੇ ਫ੍ਰੀ ਟ੍ਰੇਡ ਐਗਰੀਮੈਂਟ ਹੋ ਗਿਆ, ਜੇ ਖੇਤੀ ਸੈਕਟਰ ਦੇ, ਡੇਅਰੀ ਸੈਕਟਰ, ਪੋਲਟਰੀ ਸੈਕਟਰ ਇਹਦੇ ਲਈ ਖੋਲ੍ਹ ਦਿੱਤਾ ਭਾਰਤ ਸਰਕਾਰ ਨੇ, ਇਹਨੂੰ ਕਿਵੇਂ ਅੱਗੇ ਪਾ ਸਕਾਂਗੇ? ਫਿਰ ਤਾਂ ਇਹ ਪ੍ਰਾਇਓਰਟੀ ਮੰਗੇਗਾ ਹੀ, ਇਹਦੀ ਲੜਾਈ ਲੜਨੀ ਪਊ। ਫਿਰ ਕਰਜ਼ੇ ਦੀ ਗੱਲ ਬਹੁਤ ਵਾਰੀ ਆਈ। ਮੈਂ ਤੁਹਾਡੇ ਨਾਲ ਇਸ ਬਾਰੇ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ, ਜਿਹੜੀ ਗਰਾਊਂਡ ਰਿਐਲਿਟੀ ਹੈ। ਤੁਹਾਡੇ ਚੋਂ ਕੁਝ ਲੋਕਾਂ ਨੂੰ ਪਤਾ ਹੋਊ, 1984 ਸਾਡਾ ਬਿਜਲੀ ਦਾ ਮੋਰਚਾ ਸੀ। ਅਸੀਂ ਗਵਰਨਰ ਦਾ 7 ਦਿਨ ਘਿਰਾਓ ਕੀਤਾ, ਅਸੀਂ ਮੰਗਾਂ ਸਾਰੀਆਂ ਮਨਵਾ ਲਈਆਂ ਤੇ ਸਾਡੀ ਗੱਲਬਾਤ ਦੀ ਟਰੈਕ 'ਚ ਸਰਕਾਰ ਦਾ ਇੱਕ ਐਡਵਾਈਜ਼ਰ ਉਦੋਂ ਗਵਰਨਰ ਰੂਲ ਸੀ, ਉਹ ਆ ਗਿਆ। ਉਹਨੇ ਜੌਹਲ ਕਮੇਟੀ ਬਣਾ ਦਿੱਤੀ। ਜੌਹਲ ਕਮੇਟੀ ਆਪਣੀ ਰਿਪੋਰਟ 'ਚ ਅਖੀਰ 'ਚ ਲਿਖਦੀ ਹੈ, "There is a continuous squeeze over real margin of profit of the farmers for more than a decade." 1986 'ਚ ਉਹਨੇ ਕਿਹਾ ਵੀ ਘੱਟ ਭਾਅ ਮਿੱਥ ਕੇ ਕੇਂਦਰ ਸਰਕਾਰ ਕਿਸਾਨਾਂ ਦਾ ਮੁਨਾਫਾ ਇੱਦਾਂ ਪਿਛਲੇ ਇੱਕ ਦਹਾਕੇ ਤੋਂ ਬਾਅਦ, ਇਹਦਾ ਮਤਲਬ 76 ਤੋਂ ਪਹਿਲਾਂ ਤੋਂ ਘੱਟ ਭਾਅ ਮਿੱਥਦੀ ਆਈ ਸਰਕਾਰ। ਜਦੋਂ ਬਾਦਲ ਦੀ ਸਰਕਾਰ ਸੀ, ਉਦੋਂ ਅਸੀਂ ਇੱਕ ਕਿਸਾਨ ਭਵਨ 'ਚ ਵੱਡਾ ਇਕੱਠ ਰੱਖਿਆ, ਬਾਦਲ ਨੂੰ ਬੁਲਾਇਆ, ਸਾਰੇ ਚੀਫ ਮਿਨਿਸਟਰਾਂ ਨੂੰ ਅਸੀਂ ਬੁਲਾ ਕੇ ਉੱਥੇ ਸਵਾਲ ਸ਼ੁਰੂ ਕਰਨੇ, ਇੱਕ ਆਹ ਇਕੱਲਾ ਚੀਫ ਮਿਨਿਸਟਰ ਜਿਹੜਾ ਸਾਡੇ ਇਕੱਠ 'ਚ ਨਹੀਂ ਆਉਂਦਾ। ਔਰ ਸਵਾਲ ਸ਼ੁਰੂ ਕਰਕੇ ਉਹਦੇ ਬਾਅਦ ਮੈਂ ਉਹਨਾਂ ਨੂੰ ਕਿਹਾ ਵੀ ਬਾਦਲ ਸਾਹਿਬ, ਅਸੀਂ ਸਾਰੀ ਉਮਰ ਲਾਤੀ ਕਿਸਾਨ ਲਹਿਰ 'ਚ, ਕਿਤੇ ਐਵੇਂ ਤਾਂ ਨਹੀਂ ਪਾਤੀ, ਕੋਈ ਸਟੱਡੀ ਤਾਂ ਕਰਾ ਦਿਓ, ਜੋ ਅਸੀਂ ਕਹਿੰਦੇ ਹਾਂ ਉਹ ਠੀਕ ਵੀ ਹੈ। ਉਹਨਾਂ ਨੇ ਤਿੰਨ ਅਰਥ ਸ਼ਾਸਤਰੀਆਂ ਦੀ ਇੱਕ ਕਮੇਟੀ ਬਣਾ ਦਿੱਤੀ, ਇੱਕ ਡਾਕਟਰ ਘੁੰਮਣ, ਡਾਕਟਰ ਸਿੱਧੂ, ਇੱਕ ਡਾਕਟਰ ਰੰਗੀ। ਉਹਨਾਂ ਨੇ ਤਿੰਨਾਂ ਨੇ 1.5 ਸਾਲ ਬਾਅਦ 2008 ਵਿੱਚ ਆਪਣੀ ਰਿਪੋਰਟ ਦਿੱਤੀ। ਉਸ ਰਿਪੋਰਟ 'ਚ ਕਣਕ ਤੇ ਝੋਨਾ ਦੋ ਫਸਲਾਂ ਸਟੱਡੀ ਕਰਕੇ, ਮੇਰੇ ਕੋਲ ਰਿਪੋਰਟ ਪਈ ਹੈ ਸਰਕਾਰ ਦੇ ਦਫ਼ਤਰ 'ਚੋਂ ਧੂੜ ਫੱਕਦੀ ਹੈ ਰਿਪੋਰਟ। ਉਹਨੇ ਕਿਹਾ ਵੀ ਸਰਕਾਰ ਨੇ ਘੱਟ ਭਾਅ ਮਿੱਥ ਕੇ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਕਣਕ ਔਰ ਝੋਨੇ ਦੋ ਫਸਲਾਂ 'ਚ 1966-67 ਤੋਂ 2007-8 ਤੱਕ 63,981 ਕਰੋੜ ਰੁਪਈਆ ਸਕਵੀਜ਼ ਕਰ ਲਿਆ। ਜਿਹੜਾ ਸਕਵੀਜ਼ ਕੀਤਾ, ਤੁਹਾਡਾ ਕੀਤਾ, ਇਹਦੇ ਕਰਕੇ ਤੁਸੀਂ ਕਰਜ਼ਾਈ। ਫੇਰ ਇੱਕ ਵੱਡੀ ਗੱਲ, ਮੇਰੀ ਬਹੁਤ ਵਾਰੀ ਲੜਾਈ ਹੁੰਦੀ ਰਹਿੰਦੀ ਸੀ ਕਈ ਚੇਅਰਮੈਨ ਨਾਲ ਸੀਏਸੀਪੀ ਦੇ ਨਾਲ। ਇੱਕ ਸੀਏਸੀਪੀ ਦਾ ਚੇਅਰਮੈਨ ਗੁੱਸਾ ਖਾ ਗਿਆ, ਉਹ ਗੁੱਸੇ 'ਚ ਮੈਨੂੰ ਕਹੇ, ਮੇਰਾ ਕੰਮ ਬਣ ਗਿਆ, ਉਹ ਮੈਨੂੰ ਕਹਿੰਦਾ, ਚੰਗਾ ਆਰਟੀਆਈ 'ਚ ਅਪਲਾਈ ਕਰ, ਮੈਂ ਤੈਨੂੰ ਆਪਣਾ ਅਧਿਕਾਰ ਖੇਤਰ ਦੱਸਦਾ, ਸਾਡੇ ਹੱਥ ਬੰਨ੍ਹੇ ਆ, ਅਸੀਂ ਕੁਝ ਨਹੀਂ ਕਰ ਸਕਦੇ। ਅਸਲੀ ਕਾਰਨ ਸੁਣ ਲਓ ਤੁਹਾਡਾ ਕਰਜ਼ੇ 'ਚ ਫਸਣ ਦਾ। ਕੋਈ ਕਹਿੰਦਾ ਧੀਆਂ ਦੇ ਵਿਆਹ ਤੇ ਖਰਚ ਕਰਤਾ ਜੀ, ਕੋਈ ਕਹਿੰਦਾ ਜੀ ਇਹ ਸ਼ਰਾਬ ਪੀਂਦੇ ਆ ਜੀ, ਕੋਈ ਕੁਛ, ਕੋਈ ਕੁਛ, ਇੱਦਾਂ ਕਹਿ ਕੇ ਗੱਲ ਨੂੰ ਮੈਂ ਸਮਝਦਾ ਇਹ ਮਾੜੀਆਂ ਗੱਲਾਂ ਨੇ, ਪਰ ਇਹ ਕਾਰਨ ਨਹੀਂ ਹੈ ਕਿਸਾਨ ਦੇ ਕਰਜ਼ੇ ਦਾ। ਕਿਸਾਨ ਦੇ ਕਰਜ਼ੇ ਦਾ ਕਾਰਨ ਸਰਕਾਰ ਦੀਆਂ ਨੀਤੀਆਂ। ਸੀਏਸੀਪੀ ਦੇ ਅਧਿਕਾਰ ਖੇਤਰ 'ਚ ਉਹਦੇ ਹੱਥ ਬੰਨ੍ਹੇ ਆ, ਉਹ ਇੱਕ ਰਿਕਮੈਂਡੇਟਰੀ ਬਾਡੀ ਹੈ, ਭਾਅ ਮਿੱਥਣ ਵਾਲਾ ਨਹੀਂ। ਭਾਅ ਬੰਨ੍ਹਦੀ ਹੈ ਪ੍ਰਧਾਨ ਮੰਤਰੀ ਦੀ ਇਕਨੋਮਿਕ ਅਫੇਅਰਸ ਕਮੇਟੀ। ਉਹਨੂੰ ਤਾਂ ਕਹਿ ਦਿੱਤਾ ਜਾਂਦਾ ਵੀ ਇੱਥੇ ਹੀ ਸੈੱਟ ਕਰ ਦਿਓ, ਉਹ ਉੱਥੇ ਹੀ ਸੈੱਟ ਕਰ ਦਿੰਦੇ ਨੇ। ਉਹਦੇ ਤੇ ਰਾਈਡਰ ਲੱਗੇ ਨੇ ਬਹੁਤ ਸਾਰੇ। ਉਹਨੂੰ ਕਿਹਾ ਜਾਂਦਾ ਹੈ, ਉਹਦੇ ਟਰਮਸ ਆਫ ਰੈਫਰੈਂਸ ਲਿਖਿਆ ਹੈ ਵੀ ਜਦੋਂ ਭਾਅ ਦੀ ਸਿਫਾਰਸ਼ ਕਰਨੀ ਹੈ, ਖਿਆਲ ਰੱਖਣਾ ਹੈ, ਜਿਹੜਾ ਭਾਅ ਸਿਫਾਰਸ਼ ਕਰਨ ਲੱਗੇ ਹੋ, ਉਹਦੇ ਨਾਲ ਮਹਿੰਗਾਈ ਨਾ ਹੋਵੇ। ਮੇਰਾ ਹੁਣ ਸਵਾਲ ਸੀ ਵੀ ਡੀਜ਼ਲ ਦਾ ਰੇਟ ਵੱਧ ਗਿਆ, ਉਹਦੇ ਨਾਲ ਟਰਾਂਸਪੋਰਟ ਕਾਸਟ ਵੱਧ ਗਈ, ਸਜ਼ਾ ਕਿਸਾਨ ਨੂੰ ਦੋਗੇ ਮਹਿੰਗਾਈ ਦੀ? ਉਹ ਖੇਤ 'ਚੋਂ ਆ ਕੇ ਮਹਿੰਗਾਈ ਕਰਦਾ ਹੈ।
ਫਿਰ ਅਗਲੀ ਗੱਲ ਹੈ, ਇੰਡਸਟਰੀ ਦੀ ਕਾਸਟ ਸਟਰਕਚਰ ਤੇ ਮਾੜਾ ਅਸਰ ਨਾ ਪਵੇ। ਤੁਸੀਂ ਖੇਤ ਪੁੱਟਦੇ, ਇੰਡਸਟਰੀ ਦਾ ਧਿਆਨ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਭਾਰ ਚੱਕੇ। ਫਿਰ ਉਹ ਕਹਿੰਦੇ ਡਿਮਾਂਡ ਸਪਲਾਈ ਦਾ ਧਿਆਨ ਰੱਖਣਾ ਹੈ, ਇੰਟਰਨੈਸ਼ਨਲ ਪ੍ਰਾਈਸਿਸ ਦਾ ਧਿਆਨ ਰੱਖਣਾ ਹੈ। ਤੁਸੀਂ ਇੱਦਾਂ ਦੀਆਂ ਜਿਹੜੀਆਂ ਸ਼ਰਤਾਂ ਲਾਈਆਂ, ਇਹਦੇ ਹੁੰਦਿਆਂ CACB ਕਦੇ ਵੀ ਤੁਹਾਡੇ ਨਾਲ ਇਨਸਾਫ ਕਰ ਹੀ ਨਹੀਂ ਸਕਦਾ। ਔਰ ਇਹੋ ਵਜ੍ਹਾ ਹੈ, ਹਮੇਸ਼ਾ ਘੱਟ ਭਾਅ ਵਿਕਿਆ ਜਾਂਦਾ ਰਿਹਾ। ਐਤਕੀ ਉਹ ਕਹਿੰਦੇ ਨੇ ਵੀ ਅਸੀਂ 63 ਰੁਪਏ ਭਾਅ ਵਧਾ ਦਿੱਤਾ। ਇਨਫਲੇਸ਼ਨ ਰੇਟ 7%, ਭਾਅ ਵਧਾਇਆ 3%, 4% ਘੱਟ ਇਨਫਲੇਸ਼ਨ ਨਾਲੋਂ ਵੀ, ਬਾਕੀ ਦੇ ਫੈਕਟਰ ਅਲੱਗ ਨੇ। ਤੇ ਆਮ ਕਿਸਾਨ ਨੂੰ ਪਤਾ ਹੀ ਨਹੀਂ ਹੈ, ਸਮਝ ਨਹੀਂ ਪੈਂਦਾ ਵੀ ਕਿੱਥੇ ਬਿਮਾਰੀ ਦੀ ਜੜ੍ਹ ਕਿੱਥੇ ਹੈ, ਉਹਨੂੰ ਇਹਦਾ ਪਤਾ ਨਹੀਂ। ਇਸ ਕਰਕੇ ਸਰਕਾਰ ਇਹਦਾ ਫਾਇਦਾ ਉਠਾਈ ਜਾਂਦੀ। ਅਨਫੋਰਚੂਨੇਟ ਪਹਿਲੂ ਇਹ ਵੀ ਹੈ, ਮੈਨੂੰ ਇੱਕ ਵਾਰੀ ਉਹਨੇ ਦੱਸਿਆ ਵੀ ਸਾਡਾ ਕਸੂਰ ਨਹੀਂ ਹੈਗਾ ਕੱਲਿਆਂ ਦਾ, ਤੁਹਾਡੀ ਸਰਕਾਰਾਂ ਦਾ ਵੀ ਕਸੂਰ ਹੈ। ਕਹਿੰਦੇ ਅਸੀਂ ਪੈਸੇ ਦਿੰਦੇ ਹਾਂ, ਸੂਬਾ ਸਰਕਾਰ, ਖੇਤੀਬਾੜੀ ਯੂਨੀਵਰਸਿਟੀ, ਉਹਨਾਂ ਨੇ ਦੋਹਾਂ ਨੇ ਇਨੂਮਰੇਟਰਸ ਰੱਖਣੇ ਹੁੰਦੇ ਨੇ, ਮੁੰਡੇ ਰੱਖਣੇ ਹੁੰਦੇ ਨੇ, ਜਿਹਨਾਂ ਨੂੰ ਇਨੂਮਰੇਟਰਸ ਕਹਿੰਦੇ ਆ। ਉਹਨਾਂ ਨੇ ਤੁਹਾਡੀ ਸਟੇਟ 'ਚ ਤਿੰਨ ਪਿੰਡ ਚੁਣਨੇ ਨੇ, ਇੱਕ ਸੋਕੇ ਦੇ ਇਲਾਕੇ ਦਾ, ਇੱਕ ਸਿੰਜੂ ਇਲਾਕੇ ਦਾ, ਇੱਕ ਜਿੱਥੇ ਬਹੁਤ ਵਧੀਆ ਜ਼ਮੀਨ ਹੈ, ਫਰਟਾਈਲ ਜ਼ਮੀਨ ਹੈ, ਉੱਥੇ ਦਾ। ਉਹ ਤਿੰਨ ਪਿੰਡ ਚੁਣ ਕੇ ਉਹਨਾਂ ਚੋਂ ਤਿੰਨ ਕਿਸਾਨ ਚੁਣਨੇ ਹੁੰਦੇ ਨੇ। ਉਹਨਾਂ ਦਾ ਜਿਹੜਾ ਇਨੂਮਰੇਟਰ ਆ, ਉਹ ਕਿਸਾਨ ਦੇ ਖੇਤ 'ਚ ਬੈਠੇਗਾ, ਉਹ ਰੋਜ਼ ਲਿਖੇਗਾ ਵੀ ਅੱਜ ਇਹਨੇ ਯੂਰੀਆ ਪਾਇਆ, ਇੰਨੇ ਪੈਸੇ ਦਾ ਖਰਚਾ ਹੋ ਗਿਆ, ਇੰਨੀ ਮਜ਼ਦੂਰੀ, ਇੰਨੇ ਦਾ ਫਾਇਦਾ ਪੈ ਗਿਆ, ਅੱਜ ਇਹਨੇ ਸਪਰੇਅ ਕੀਤੀ ਹੈ, ਇੰਨੇ ਦੀ ਦਵਾਈ ਸੀ, ਇੰਨਾ ਮਜ਼ਦੂਰੀ ਦਾ ਖਰਚਾ ਹੋ ਗਿਆ। ਕੱਲਾ ਕੱਲਾ ਖਰਚਾ ਉਹਨੇ ਅਖੀਰ ਤੱਕ ਲਿਖਣਾ ਹੁੰਦਾ ਹੈ। ਔਰ ਫਿਰ ਇੱਕ ਮਹੀਨਾ ਪਹਿਲਾਂ ਜਦੋਂ ਸਰਕਾਰ ਨੂੰ ਰਿਪੋਰਟ ਕਰਨੀ ਹੈ, ਇੱਕ ਮਹੀਨਾ ਪਹਿਲਾਂ ਇਕੱਠੇ ਹੋਣਾ, ਆਪੋ ਆਪਣੀ ਰਿਪੋਰਟ ਤਿਆਰ ਕਰਕੇ ਦੇ ਦੇਣੀ ਹੈ। ਪਰ ਹੁੰਦਾ ਨਹੀਂ ਇੱਦਾਂ। ਕਾਗਜ਼ਾਂ ਵਿੱਚ ਕਿਸਾਨ ਚੁਣ ਲੈਂਦੇ ਨੇ, ਕਾਗਜ਼ਾਂ 'ਚ ਬਲਾਕ ਚੁਣ ਲੈਂਦੇ ਨੇ। ਫਿਰ ਉਹ ਕਹਿੰਦੇ ਨੇ, ਇੱਕ ਮਹੀਨਾ ਪਹਿਲਾਂ ਸਾਡੇ ਖੇਤੀਬਾੜੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਮੈਂ ਇਸ ਮੁੱਦੇ ਤੇ ਭਜਾਇਆ ਵੀ ਤੁਸੀਂ ਦੋਸ਼ੀ ਹੋ ਸਾਨੂੰ ਮਾਰਨ ਵਾਸਤੇ। ਉਹਦੇ ਕੋਲ ਕੋਈ ਜਵਾਬ ਨਹੀਂ ਸੀ, ਜੀ ਠੀਕ ਹੈ ਜੀ, ਠੀਕ ਹੈ ਜੀ, ਇੱਦਾਂ ਕਰਕੇ ਟਾਲ ਕੇ ਚਲਾ ਗਿਆ। ਉਦੋਂ ਮਹੀਨਾ ਪਹਿਲਾਂ ਬੈਠ ਕੇ ਅੰਕੜੇ ਆਪਣੇ ਆਪ ਜਬਰ ਤੁਰਲੀ ਕਰਕੇ ਇਹਦਾ ਇੰਨਾ ਕੁ ਵਧਾ ਦਿਓ, ਇਹਦਾ ਇੰਨਾ ਕੁ ਵਧਾ ਦਿਓ। ਕੋਈ ਸਾਇੰਟੀਫਿਕ ਤੱਥ ਨਹੀਂ, ਸਿਰਫ ਇਸ ਲਈ ਕਿ ਕਿਸਾਨ ਨੂੰ ਲੱਗੇ ਮੈਨੂੰ ਬਹੁਤ ਦੇ ਦਿੱਤਾ। ਹੁਣ ਤੁਸੀਂ ਤਾਂ ਖੁਸ਼ ਹੋ ਵੀ 63 ਰੁਪਏ ਬਹੁਤ ਦੇ ਦਿੱਤੇ, 63 ਰੁਪਏ ਰੱਬ ਰੱਖ ਇੱਕ ਕੁਇੰਟਲ ਦਾ, ਤੇ 63 ਨਾਲ ਤੁਹਾਡਾ 2000 ਰੁਪਏ ਕਿੱਲੇ ਦਾ ਫਰਕ ਪਿਆ।
ਖਰਚੇ ਗਿਣ ਲਓ, 5000 ਖਰਚਾ, ਇਨਫਲੇਸ਼ਨ ਨਾਲ ਚਲੇ ਗਏ। ਉਹ ਜਿਹੜਾ ਘਾਟਾ ਪੈ ਗਿਆ, ਉਹਦੇ ਲਈ ਸਾਡੇ ਵਾਸਤੇ ਸਰਕਾਰ ਨੇ ਬੈਂਕਾਂ ਖੋਲ੍ਹਤੀਆਂ। ਉਹ ਕਹਿੰਦੇ ਵਧਾਈ ਦਿਓ, ਹਰ ਸਾਲ ਨਿਬੜ। ਤੁਸੀਂ ਉੱਥੇ ਫਸੀ ਜਾਂਦੇ ਹੋ, ਪਿਛਲਾ ਮੁੜਦਾ ਨਹੀਂ, ਉੱਧਰ ਵਿਆਜ ਪੈ ਗਿਆ, ਗਾਂਹ ਹੋਰ ਫਸ ਗਏ। ਔਰ ਜਦੋਂ ਕਰਜ਼ਾ ਮੁੜਦਾ ਨਹੀਂ, ਖੁਦਕੁਸ਼ੀ ਕਰ ਦਿੰਦਾ। ਲੋਕੀ ਕਹਿੰਦੇ ਨੇ ਜੀ ਇਹਦੇ ਤੇ ਫਲਾਣਾ ਖਰਚਾ ਭਾਰੀ ਸੀ। ਮੈਨੂੰ ਦੱਸਿਓ, ਹਰ ਬੰਦਾ ਜਿਹੜਾ ਇਸ ਧਰਤੀ ਤੇ ਪੈਦਾ ਹੋਇਆ, ਉਹਦੇ ਘਰ ਉਹ ਜਵਾਨੀ, ਬਚਪਨ, ਜਵਾਨੀ, ਬੁਢਾਪਾ ਉਹਦੇ ਉੱਤੋਂ ਦੀ ਲੰਘਦਾ। ਵਿਆਹ ਤੋਂ ਬਾਅਦ ਸਾਰੇ ਬੱਚੇ ਪੈਦਾ ਕਰਦੇ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਮਾਪਿਆਂ ਦੀ ਆਪਣੇ ਬੱਚਿਆਂ ਨੂੰ ਪਾਲਣਾ, ਪੋਸਣਾ, ਪੜ੍ਹਾਉਣਾ, ਲਿਖਾਉਣਾ, ਵਿਆਹੁਣਾ। ਧੀ ਹਰੇਕ ਦੀ ਧੀ ਹੁੰਦੀ ਹੈ। ਜੇ ਇੱਕ ਅਮੀਰ ਨੇ ਬੜੇ ਅਸ਼ਨੇ ਪਸ਼ਨੇ ਕਰਕੇ 2 ਕਰੋੜ ਖਰਚ ਕਰਤਾ, ਉਹ ਗਰੀਬ ਲਈ ਮੁਸੀਬਤ ਖੜੀ ਕਰਤੀ ਹੈ। ਗਰੀਬ ਦੀ ਧੀ ਜਿੰਨੀ ਮਰਜ਼ੀ ਪੜ੍ਹੀ ਲਿਖੀ ਹੋਵੇ, ਜਿੰਨੀ ਮਰਜ਼ੀ ਸਿਆਣੀ ਹੋਵੇ, ਬਾਪ ਨੂੰ ਦੇਖਣਾ ਪੈਂਦਾ ਘਰ ਕਿਵੇਂ ਚੰਗਾ ਲੱਗਣਾ। ਫਿਰ ਬਾਪ ਕਹਿੰਦਾ, ਚਾਹੇ ਕਿੱਲਾ ਵਿਕ ਜੇ, ਮੇਰੀ ਧੀ ਸੁਖੀ ਵਸਣੀ ਚਾਹੀਦੀ। ਸਮਾਜ ਦੀਆਂ ਕੁਰੀਤੀਆਂ ਦਾ ਸ਼ਿਕਾਰ ਹੋ ਕੇ ਫਿਰ ਜਿਹੜਾ ਗਰੀਬ ਆਦਮੀ ਨੂੰ ਅੱਡੀ ਨੂੰ ਥੁੱਕ ਲਾ ਕੇ ਆਪਣੀ ਧੀ ਵਿਆਹੁਣੀ ਪੈਂਦੀ ਹੈ। ਨਾ ਵਿਆਹੇ, ਕਹਿੰਦੇ ਨੇ ਉਹ ਧੀ ਕੋਠੇ ਜਿੱਡੀ ਹੋ ਗਈ, ਉਹਨੂੰ ਵਿਆਹੀ ਤੋ ਸਾਨੂੰ ਜਾਗਰੂਕ ਹੋਣਾ ਪਏਗਾ। ਬਹੁਤ ਵੱਡਾ ਵਿਸ਼ਾ ਹੈ। ਜਿੰਨੀ ਦੇਰ ਤੱਕ ਤੁਹਾਨੂੰ ਇਹ ਨਾ ਸਮਝ ਪਏ ਵੀ ਤੁਹਾਡੇ ਨਾਲ ਹੁੰਦਾ ਕੀ ਹੈ। ਅੱਜ ਜਿਹੜੀਆਂ ਕਮੇਟੀਆਂ ਕਮੂਟੀਆਂ ਜਿਹੀਆਂ ਬਣਦੀਆਂ, ਬੜਿਆਂ ਦੇ ਮੂਹਰੇ ਅਸੀਂ ਪੇਸ਼ ਹੋ ਕੇ ਦੇਖ ਲਿਆ, ਇਹ ਘੁੰਮ ਘੁਮਾ ਕੇ ਜੋ ਸਰਕਾਰ ਨੇ ਕਿਹਾ ਹੁੰਦਾ ਉੱਥੇ ਕਾਗਜ਼ ਖੜ ਜਾਂਦੇ ਨੇ। ਉੱਥੇ ਵਕੀਲ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਸੀ ਵੀ ਪੰਜਾਬੀ ਤੇ ਪੰਜਾਬੀਅਤ ਕਿਉਂ ਖਤਮ ਕਰਨੀ ਚਾਹੁੰਦੀ ਹੈ ਸਰਕਾਰ।